ਸੱਚੀ ਤੁਸੀਂ ਦੇਖਿਓ, ਜਿਨ੍ਹਾਂ ਨੂੰ ਲੱਗਦਾ ਨਾ ਮੇਰੀਆਂ ਸੋਚਾਂ ਕਿਸੇ ਨੇ ਫੜੀਆਂ ਆ, ਮੈਂ ਸੋਚ ਹੀ ਨਹੀਂ ਪਾ ਰਿਹਾ, ਮੇਰੇ ਤੋਂ ਫੈਸਲੇ ਨਹੀਂ ਲੈ ਹੁੰਦੇ, ਮੇਰੇ ਤੋਂ ਤੇ ਖੁਸ਼ ਹੀ ਨਹੀਂ ਹੋਇਆ ਜਾਂਦਾ, ਸਾਰੇ ਖੁਸ਼ ਹੋਣ ਡੇ ਹੁੰਦੇ ਪਰ ਖੁਸ਼ੀ ਨਹੀਂ ਮੈਨੂੰ ਆਉਂਦੀ। ਤੁਸੀਂ ਅੱਜ ਚੇਂਜ ਹੋ ਜਾਓਗੇ ਯਿਸੂ ਮਸੀਹ ਦੇ ਨਾਮ 'ਚ। ਜ਼ਬਰਦਸਤ ਚੇਂਜ ਹੋਏਗਾ, ਜ਼ਬਰਦਸਤ ਛੁਟਕਾਰਾ, ਕਿਉਂਕਿ ਅੱਜ ਮੈਂ ਪਰਮੇਸ਼ਵਰ ਦੀ ਦਾਸੀ ਇੱਥੇ ਆਪਣੇ ਪਰਮੇਸ਼ਵਰ ਦੇ ਜ਼ੋਰ ਨਾਲ ਆਈ ਹਾਂ, ਪਰਮੇਸ਼ਵਰ ਦੀ ਹਜ਼ੂਰੀ ਦੇ ਨਾਲ ਆਈ ਹਾਂ, ਔਰ ਪਰਮੇਸ਼ਵਰ ਦਾ ਹੱਥ ਮੇਰੇ ਉੱਤੇ ਆ, ਪਰਮੇਸ਼ਵਰ ਦਾ ਆਤਮਾ ਮੇਰੇ ਅੰਦਰ ਆ, ਔਰ ਮੇਰੇ ਬੁੱਲਾਂ ਦੇ ਫਲ ਨੂੰ ਉਤਪੰਨ ਕਰਨ ਵਾਲਾ ਪਰਮੇਸ਼ਵਰ ਆ। ਅੱਜ ਜੋ ਪਰਮੇਸ਼ਵਰ ਦੀ ਦਾਸੀ ਇੱਥੇ ਬੋਲੇਗੀ, ਅੱਜ ਮੇਰਾ ਪਰਮੇਸ਼ਵਰ ਤੁਹਾਡੇ ਜੀਵਨ ਦੇ ਵਿੱਚ ਉਸ ਗੱਲ ਨੂੰ ਪੂਰਾ ਕਰੇਗਾ ਯਿਸੂ ਮਸੀਹ ਦੇ ਨਾਮ ਦੇ ਵਿੱਚ।
Yes.
ਹਰੇਕ ਉਹ ਵੈਰੀ ਦੀ ਸ਼ਕਤੀ ਜਿਨੇ ਇਹਨਾਂ ਲੋਕਾਂ ਦੀਆਂ ਸੋਚਾਂ ਦੇ ਉੱਤੇ ਕਬਜ਼ਾ ਕੀਤਾ ਆ, ਤੇ ਹਰੇਕ ਉਹ ਵੈਰੀ ਦੀ ਸ਼ਕਤੀ ਜਿਨ੍ਹਾਂ ਨੇ ਇਹਨਾਂ ਦੀਆਂ ਆਤਮਾ ਦੇ ਉੱਤੇ ਕਬਜ਼ਾ ਕੀਤਾ ਆ, ਮੈਂ ਪਰਮੇਸ਼ਵਰ ਦੀ ਦਾਸੀ ਪਰਮੇਸ਼ਵਰ ਦੇ ਦਿੱਤੇ ਅਧਿਕਾਰ ਦੇ ਨਾਲ, ਪਰਮੇਸ਼ਵਰ ਦੇ ਦਿੱਤੇ ਅਖਤਿਆਰ ਦੇ ਨਾਲ, ਜੋ ਬਾਣੀ ਦੇ ਵਿੱਚ ਲਿਖਿਆ ਆ ਕਿ ਮੈਂ ਵੈਰੀ ਦੀ ਸਾਰੀ ਸ਼ਕਤੀ ਦੇ ਉੱਤੇ ਤੈਨੂੰ ਅਧਿਕਾਰ ਦਿੰਦਾ ਆ ਤੇ ਉਹ ਤੇਰਾ ਕੁਝ ਵੀ ਵਿਗਾੜ ਨਹੀਂ ਸਕੂਗਾ। ਅੱਜ ਮੈਂ ਇਹਨਾਂ ਦੁਸ਼ਟ ਦੀਆਂ ਸ਼ਕਤੀਆਂ ਨੂੰ ਹੁਕਮ ਕਰਦੀ ਆ, ਇਸੇ ਘੜੀ ਇਹਨਾਂ ਲੋਕਾਂ ਦੀਆਂ ਜ਼ਿੰਦਗੀਆਂ ਨੂੰ ਛੱਡ ਕੇ ਨਿਕਲ ਜਾਓ, ਨਿਕਲ ਜਾਓ, ਨਿਕਲ ਜਾਓ। ਮੈਂ ਇਹਨਾਂ ਦੀ ਆਜ਼ਾਦੀ ਦੀ ਘੋਸ਼ਣਾ ਕਰਦੀ ਆ, ਇਹ ਆਜ਼ਾਦ ਹੋ ਰਹੇ ਆ। ਹਰ ਦੁਸ਼ਟ ਦੀ ਸ਼ਕਤੀ ਤੁਹਾਨੂੰ ਛੱਡ ਕੇ ਜਾਏ, ਹਰ ਦੁਸ਼ਟ ਦੀ ਸ਼ਕਤੀ ਛੱਡ ਕੇ ਜਾਏ, ਹਰ ਦੁਸ਼ਟ ਦੀ ਸ਼ਕਤੀ ਛੱਡ ਕੇ ਚਲੀ ਜਾਏ। ਆਜ਼ਾਦ ਹੋ ਜਾਓ, ਆਜ਼ਾਦ ਹੋ ਜਾਓ, ਆਜ਼ਾਦ ਹੋ ਜਾਓ। ਹਰ ਵਸ਼ੀਕਰਨ ਤੁਹਾਡੇ ਉੱਤੋਂ ਟੁੱਟ ਜਾਏ, ਟੁੱਟ ਜਾਏ, ਟੁੱਟ ਜਾਏ। ਹਰ ਜਾਦੂ ਟੋਣੇ ਦੀ ਸ਼ਕਤੀ ਤੁਹਾਨੂੰ ਟੁੱਟ ਜਾਏ। ਚਲੇ, ਚਲੇ, ਚਲੇ। ਸ਼ੈਤਾਨ ਦੀ ਸਾਰੀ ਸ਼ਕਤੀ ਨੂੰ ਜਿਹੜੀ ਤੁਹਾਡੇ ਜੀਵਨ ਦੇ ਵਿੱਚ ਕੰਮ ਕਰਦੀ ਆ, ਮੈਂ ਬੰਨ ਦਿੰਦੀ ਆ, ਬੰਨ ਦਿੰਦੀ ਆ, ਬੰਨ ਦਿੰਦੀ ਆ। ਔਰ ਅੱਜ ਤੋਂ ਲਾ ਕੇ ਤੁਸੀਂ ਆਜ਼ਾਦ ਹੋ ਚੁੱਕੇ ਹੋ, ਤੁਸੀਂ ਆਜ਼ਾਦ ਹੋ ਚੁੱਕੇ ਹੋ, ਤੁਸੀਂ ਆਜ਼ਾਦ ਹੋ ਚੁੱਕੇ ਹੋ। ਸਵਰਗੀ ਸੈਨਾਵਾਂ ਇੱਥੇ ਪਹੁੰਚ ਚੁੱਕੀਆਂ ਆ, ਉਹ ਤੁਹਾਡੇ ਦੁਆਲਿਓਂ ਸੰਗਲੀਆਂ ਨੂੰ ਤੋੜ ਰਹੀਆਂ ਆ। ਬਹੁਤ ਸਾਰੇ ਮਰਦ ਆਜ਼ਾਦ ਹੋ ਰਹੇ ਆ, ਬਹੁਤ ਸਾਰੇ ਆਦਮੀ ਆਜ਼ਾਦ ਹੋ ਰਹੇ ਆ, ਉਹ ਵਿਭਚਾਰ ਦੇ ਗੰਦੇ ਆਤਮਾ ਤੋਂ ਆਜ਼ਾਦ ਹੋ ਰਹੇ ਆ। ਬਹੁਤ ਸਾਰੀਆਂ ਓਪਰੀਆਂ ਤੀਵੀਆਂ ਨੇ ਇਹਨਾਂ ਨੂੰ ਵਸ਼ੀਕਰਨ ਦੇ ਵਿੱਚ ਕੀਤਾ ਆ। ਅੱਜ ਇਹਨਾਂ ਦੇ ਉੱਤੋਂ ਵਸ਼ੀਕਰਨ ਟੁੱਟ ਰਿਹਾ ਆ, ਹਰ ਵਸ਼ੀਕਰਨ ਟੁੱਟ ਰਿਹਾ ਆ, ਹਰ ਵਸ਼ੀਕਰਨ ਟੁੱਟ ਰਿਹਾ ਆ, ਹਰ ਜਾਦੂ ਟੋਣਾ ਜਾ ਰਿਹਾ ਆ, ਜਾ ਤੁਸੀਂ ਆਜ਼ਾਦ ਹੋ ਚੁੱਕੇ ਹੋ। ਹਰ ਕਾਲਾ ਇਲਮ ਜੋ ਤੁਹਾਡੀ ਖਿਲਾਫਤ ਦੇ ਵਿੱਚ ਪੜਿਆ ਗਿਆ ਆ, ਹਰੇਕ ਕਾਲਾ ਜਾਦੂ ਜੋ ਤੁਹਾਡੇ ਉੱਤੇ ਕੀਤਾ ਗਿਆ ਆ, ਹਰੇਕ ਉਹ ਦੁਸ਼ਟ, ਹਰੇਕ ਉਹ ਐਂਟੀਟੀ ਜਿਹੜੀ ਤੁਹਾਡੇ ਬੱਚਿਆਂ ਦੀ ਲਾਈਫ ਵਿੱਚ ਕੰਮ ਕਰ ਰਹੀ ਆ, ਤੁਹਾਡੇ ਜੀਵਨ ਦੇ ਵਿੱਚ ਕੰਮ, ਮੈਂ ਪਰਮੇਸ਼ਰ ਦੀ ਦਾਸੀ ਉਹਨਾਂ ਦੁਸ਼ਟ ਦੀਆਂ ਸ਼ਕਤੀਆਂ ਨੂੰ ਹੁਕਮ ਕਰਦੀ ਹਾਂ, ਰਾਈਟ now, ਇਸੇ ਘੜੀ, ਹੁਣੇ, ਇਸੇ ਘੜੀ ਨਿਕਲ ਜਾਓ, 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 ਨਿਕਲ ਜਾਓ। Out, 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 out. ਯਿਸੂ ਮਸੀਹ ਦੇ ਨਾਮ 'ਚ ਨਿਕਲ ਜਾਓ। ਮੈਂ ਇੱਥੇ ਕਿਸੇ ਇਨਸਾਨ ਨੂੰ ਦੇਖਦੀ ਆ, ਉਹਦੇ ਅਲਮਾਰੀ ਦੇ ਵਿੱਚ ਟੰਗੇ ਹੋਏ ਕੱਪੜੇ ਕੱਟੇ ਜਾਂਦੇ ਆ। ਜਿਉਂ ਜਿਉਂ ਮੈਂ ਬੋਲੀ ਜਾਵਾਂਗੀ, ਉਹ ਅੱਗੇ ਆਈ ਜਾਣਗੇ। ਮੈਂ ਕਿਸੇ ਇਨਸਾਨ ਨੂੰ ਦੇਖ ਰਹੀ ਆ, ਅਲਮਾਰੀ ਵਿੱਚ ਉਹਦੇ ਕੱਪੜੇ ਟੰਗੇ ਹੁੰਦੇ ਆ, ਪਰ ਉਹਦੇ ਕੱਪੜੇ ਕੱਟੇ ਜਾਂਦੇ ਆ। ਅਰੇ ਮੈਂ ਇੱਕ ਦੇਖ ਰਹੀ ਆ, ਇੱਕ ਘਰ ਦੇ ਅੰਦਰ ਕਿ ਉਹ ਕੱਪੜੇ ਧੋ ਕੇ ਸੁੱਕਣੇ ਪਾਉਂਦੇ ਆ ਤੇ ਤਾਰ ਤੋਂ ਕੱਪੜੇ ਗਾਇਬ ਹੋ ਜਾਂਦੇ ਆ। ਕੋਈ ਇੱਕ ਕੱਪੜਾ ਹਰ ਵਾਰੀ ਉਹਨਾਂ ਦਾ ਗਾਇਬ ਹੋ ਜਾਂਦਾ ਹੈ। ਜਿਨ੍ਹਾਂ ਦੇ ਇਹ ਹੋ ਰਿਹਾ, ਅੱਗੇ ਆ ਜਾਓ, ਸੋ that ਕਿ ਇਸ ਚੀਜ਼ ਨੂੰ ਰੋਕਿਆ ਜਾਏ, ਇਸ ਚੀਜ਼ ਨੂੰ, ਇਸ ਬੰਧਨ ਨੂੰ ਤੋੜ ਦਿੱਤਾ ਜਾਏ। ਤੁਹਾਡੇ ਪੈਸੇ ਲੌਕ ਦੇ ਵਿੱਚ ਰੱਖੇ ਗਾਇਬ ਹੋ ਜਾਂਦੇ ਆ। ਤੁਸੀਂ ਗਿਣ ਕੇ ਰੱਖਦੇ ਆ ਪੈਸੇ, ਪਰ ਉਹ ਲੌਕ ਦੇ ਵਿੱਚੋਂ ਪੈਸੇ ਗਾਇਬ ਹੋ ਜਾਂਦੇ ਆ। ਤੁਹਾਡੇ ਬੱਚਿਆਂ ਦੇ ਸਿਰ ਚੋਂ ਵਾਲ ਕੱਟੇ ਜਾ ਰਹੇ ਆ। ਕੁਝ ਲੋਕਾਂ ਨੂੰ ਮੈਂ ਦੇਖ ਰਹੀ ਆ, ਉਹਨਾਂ ਦੇ ਬੱਚਿਆਂ ਦੇ ਸਿਰ ਤੋਂ ਵਾਲ ਕੱਟੇ ਜਾਂਦੇ ਆ ਤੇ ਕੁਝ ਵੀ ਸਮਝ ਨਹੀਂ ਆ ਰਹੀ ਕਿ ਉਹ ਵਾਲ ਕਿੱਦਾਂ ਕੱਟੇ ਗਏ ਆ। ਮਾਈਕ ਰੈਡੀ ਰੱਖਿਓ, ਇਹਨਾਂ ਸਾਰਿਆਂ ਨੂੰ ਪੁੱਛਿਆ ਜਾਣਾ ਜੋ ਹੋ ਰਿਹਾ, ਸਿਰਫ ਉਹੀ ਹੋਣਗੇ ਜੋ ਬੋਲਿਆ ਜਾ ਰਿਹਾ ਹੈ। ਕਿਸੇ ਦੇ ਘਰ ਦੇ ਵਿੱਚ ਲੈਟਰੀਨ ਡਿੱਗਦੀ ਆ, ਗੰਦ ਡਿੱਗਦਾ ਆ, ਅੱਗੇ ਆ ਜਾਵੇ। ਮੈਂ ਬਹੁਤ ਕਲੀਅਰਲੀ ਦੇਖ ਰਹੀ ਆ, ਇੱਕ ਘਰ ਆ ਤੇ ਉਹਨਾਂ ਦੇ ਘਰ ਦੇ ਵਿੱਚ ਗੰਦ ਡਿੱਗਣ ਲੱਗ ਜਾਂਦਾ ਆ।
ਕੁਛ ਆ ਉਹ ਬਹੁਤ ਆਪਣੇ ਘਰ ਦੀ ਕਲੀਨਿੰਗ ਕਰਦੇ ਆ, ਸਫਾਈ ਕਰਦੇ ਆ, ਪਰ ਇੰਨੀ ਬੈਡ ਸਮੈਲ ਆਉਣ ਲੱਗ ਜਾਂਦੀ ਆ ਉਹਨਾਂ ਨੂੰ ਇੱਕ ਦੂਜੇ ਦੇ ਕੋਲੋਂ, ਘਰ ਦੇ ਵਿੱਚੋਂ ਇੰਨੀ ਗੰਦੀ ਸਮੈਲ ਆਉਂਦੀ ਆ ਕਿ ਉੱਥੇ ਰੁਕਣਾ ਔਖਾ ਹੋ ਜਾਂਦਾ ਆ। ਇੱਥੇ ਕੁਛ ਬੱਚੇ ਆ ਜਿਨ੍ਹਾਂ ਨੂੰ ਦੁਸ਼ਟ ਆਤਮੇ ਦੇਖਦੇ ਆ ਤੇ ਉਹ ਇਸ਼ਾਰਾ ਕਰਕੇ ਆਪਣੇ ਪੇਰੈਂਟਸ ਨੂੰ ਦੱਸਦੇ ਕਿ ਉਸ ਪਾਸੇ ਉਹ ਖੜੇ ਆ। ਤੇ ਮੈਂ ਕੁਛ ਭਰਾਵਾਂ ਨੂੰ ਦੇਖ ਰਹੀ ਆ ਜਿਨ੍ਹਾਂ ਨਾਲ ਦੁਸ਼ਟ ਆਤਮਾ ਸਰੀਰਕ ਸੰਬੰਧ ਬਣਾਉਂਦਾ ਆ। ਉਹ ਸਰੀਰਕ ਸੰਬੰਧ, ਸੈਕਸੁਅਲ ਰਿਲੇਸ਼ਨਸ਼ਿਪ ਜਿਹੜੇ ਆ ਉਹਨਾਂ ਦੇ ਨਾਲ ਬਣਦੀ ਆ, ਸਿਰਫ ਭਰਾਵਾਂ ਦੇ ਨਾਲ ਨਹੀਂ। ਇੱਥੇ ਕੁਛ ਭੈਣਾਂ ਆ ਜਿਨ੍ਹਾਂ ਦੇ ਪਤੀ ਦਾ ਰੂਪ ਧਾਰ ਕੇ ਦੁਸ਼ਟ ਆਤਮਾ ਉਹਨਾਂ ਦੇ ਨਾਲ ਸਰੀਰਕ ਸੰਬੰਧ ਬਣਾਉਂਦਾ ਆ। ਮੈਂ ਇੱਕ ਭੈਣ ਨੂੰ ਦੇਖ ਰਹੀ ਆ, ਉਹ ਬਹੁਤ ਪਰੇਸ਼ਾਨ ਆ ਕਿਉਂਕਿ ਹਰ ਰੋਜ਼ ਉਹਨੂੰ ਸਿਰ ਤੋਂ ਬਿਨਾਂ ਲੋਕੀ ਨਜ਼ਰ ਆਉਂਦੇ ਆ। ਦਿਨ ਦੇ ਟਾਈਮ ਵਿੱਚ ਵੀ, ਰਾਤ ਦੇ ਟਾਈਮ ਦੇ ਵਿੱਚ ਵੀ ਇਕੱਲੇ ਧੜ ਹੀ ਦਿਖਦੇ ਆ ਉਹਨੂੰ, ਸਿਰ ਨਹੀਂ ਹੈਗੇ ਉਹਨਾਂ ਦੇ। ਰਸੋਈ ਚੋਂ ਚੀਜ਼ਾਂ ਗਾਇਬ ਹੋ ਜਾਂਦੀਆਂ ਆ। ਉਹਨੇ ਖਾਣਾ ਬਹੁਤ ਸੋਹਣਾ ਬਣਾਇਆ ਹੁੰਦਾ ਤੇ ਕੋਈ ਆਣ ਕੇ ਉਹਦੇ ਖਾਣੇ ਦੇ ਵਿੱਚ ਗੜਬੜ ਕਰ ਜਾਂਦਾ ਆ। ਉਹ ਖਾਣਾ ਬਣਾ ਕੇ ਰੱਖਦੇ ਆ ਪੰਜਾਂ ਜਾਣਿਆਂ ਤੇ ਰਹਿ ਜਾਂਦਾ ਇੱਕ ਜਾਣੇ ਦਾ। ਇਹ ਚੀਜ਼ਾਂ ਹੋ ਰਹੀਆਂ ਆ। ਇਹਨਾਂ ਲੋਕਾਂ ਨੂੰ ਅੱਗੇ ਸੱਦਣ ਦਾ ਮਤਲਬ ਕੀ ਆ? ਇਹਨਾਂ ਦੀ ਆਜ਼ਾਦੀ ਲਈ ਪ੍ਰਾਰਥਨਾ ਕਰਨਾ? ਨਹੀਂ, ਨਹੀਂ, ਸਿਰਫ ਇੰਨਾ ਹੀ ਨਹੀਂ, ਬਾਕੀਆਂ ਨੂੰ ਯਕੀਨ ਦਿਵਾਉਣਾ ਕਿ ਪਰਮੇਸ਼ਵਰ ਦਾ ਆਤਮਾ ਸਭ ਕੁਝ ਜਾਣਦਾ ਆ ਔਰ ਉਹਨੂੰ ਪਤਾ ਆ ਕਿ ਜਿਹੜੇ ਉਹਦੇ ਸਾਹਮਣੇ ਖਲੋਤੇ ਉਹਨਾਂ ਦੇ ਜੀਵਨ 'ਚ ਕੀ ਹੋ ਰਿਹਾ ਆ। ਇੱਕ ਵਾਰੀ ਮਾਈਕ ਰੈਡੀ ਕਰਕੇ ਟੀਮ ਇਹਨਾਂ ਦੇ ਕੋਲ ਜਾ ਕੇ ਬਸ ਆਪਣੀ ਇੱਕ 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 ਦੋ ਦੋ ਸ਼ਬਦਾਂ 'ਚ ਤੁਸੀਂ ਦੱਸਣਾ ਜੋ ਤੁਹਾਡੇ ਨਾਲ ਹੋ ਰਿਹਾ ਆ। ਤੁਸੀਂ ਪੁੱਛੋ ਤੇ ਤੁਸੀਂ ਦੱਸੋ ਵੀ ਕੀ ਹੋ ਰਿਹਾ ਇਹਨਾਂ ਦੇ ਜੀਵਨ ਦੇ ਵਿੱਚ।
ਪਾਸੀ ਇਹ ਕਹਿੰਦੇ ਕਿ ਸਾਡੇ ਕੱਪੜੇ ਗਾਇਬ ਹੋ ਜਾਂਦੇ ਆ।
ਇਹਨਾਂ ਦੇ ਕੱਪੜੇ ਗਾਇਬ ਹੋ ਜਾਂਦੇ। ਅੱਗੇ
ਕਿ ਇਹਨਾਂ ਦੇ ਵਿਭਚਾਰ ਦੀ ਸਪਿਰਿਟ ਕੰਮ ਕਰਦੀ, ਕਹਿੰਦੇ ਕਦੀ ਮੇਰੇ ਹਸਬੰਡ ਦੇ ਰੂਪ ਚ ਆ ਕੇ ਮੇਰੇ ਨਾਲ ਰਿਲੇਸ਼ਨ ਬਣਾਉਂਦੇ।
ਘਰ ਵਾਲੇ ਦੇ ਰੂਪ ਦੇ ਵਿੱਚ ਆਣ ਕੇ ਦੁਸ਼ਟ ਆਤਮਾ ਇਹਨਾਂ ਨਾਲ ਸੰਬੰਧ ਬਣਾਉਂਦਾ। ਹਾਂਜੀ।
ਪਾਸਟਰ ਜੀ, ਇਹਨਾਂ ਦੇ ਘਰ ਦੇ ਵਿੱਚੋਂ ਗੰਦੀ ਸਮੈਲ ਆਉਂਦੀ।
ਇਹਨਾਂ ਦੇ ਘਰ ਚੋਂ ਗੰਦੀ ਸਮੈਲ ਆਉਂਦੀ। ਅੱਗੇ।
ਦੋ ਮਾਈਕ ਲੈ ਲੀਜੀਏ।
ਮੇਰੇ ਨਾਲ ਗਲਤ ਰਿਲੇਸ਼ਨ ਬਣਦੇ ਆ ਤੇ ਨਾਲੇ ਮੇਰੇ ਘਰ ਚੋਂ ਸਮੈਲ ਬਹੁਤ ਗੰਦੀ ਆਉਂਦੀ ਆ।
ਗਲਤ ਰਿਲੇਸ਼ਨ ਬਣਦੇ ਆ ਤੇ ਘਰ ਚੋਂ ਗੰਦੀ ਸਮੈਲ ਆਉਂਦੀ ਆ। ਕੱਪੜੇ ਕੱਟ ਹੋ ਜਾਂਦੇ ਆ।
ਮੇਰੇ ਨਾਲ ਗੰਦੀ ਸਮੈਲ ਵੀ ਆਉਂਦੀ, ਕੱਪੜੇ ਵੀ ਕੱਟ।
ਕੱਪੜੇ ਵੀ ਕੱਟ ਹੁੰਦੇ ਤੇ ਸਮੈਲ ਵੀ ਗੰਦੀ ਆਉਂਦੀ ਆ।
ਮੇਰੇ ਘਰੋਂ ਪੈਸੇ ਟਰੰਕ ਵਿੱਚ ਜਿੰਦਰ ਵੱਜੇ ਚ ਪਏ।
ਜਿੰਦਾ ਲੱਗੇ ਹੋਏ ਟਰੰਕ ਦੇ ਵਿੱਚੋਂ ਪੈਸੇ ਗਾਇਬ ਹੋ ਜਾਂਦੇ ਆ।
ਗਾਇਬ ਹੁੰਦੇ ਆ।
ਪੈਸੇ ਗਾਇਬ ਹੁੰਦੇ ਆ। ਹਾਂਜੀ।
ਗੰਦੇ ਸੁਪਨੇ ਆਉਂਦੇ।
ਗੰਦੇ ਸੁਪਨੇ ਆਉਂਦੇ ਆ।
ਮੈਨੂੰ ਗਲਾ ਨਹੀਂ ਹੁੰਦਾ ਤੇ ਨਜ਼ਰ ਆਉਂਦੇ।
ਇਸ ਭੈਣ ਨੂੰ ਧੜ ਨਜ਼ਰ ਆਉਂਦੇ ਜਿਨ੍ਹਾਂ ਦਾ ਸਿਰ ਨਹੀਂ ਹੁੰਦਾ। ਹਾਂਜੀ।
ਕੱਪੜੇ ਕੱਟ ਵੀ ਹੋ ਜਾਂਦੇ ਤੇ ਅੱਗ ਵੀ ਲੱਗਦੀ ਹੈ।
ਕੱਪੜੇ ਕੱਟ ਵੀ ਹੋ ਜਾਂਦੇ ਤੇ ਅੱਗ ਵੀ ਲੱਗ ਜਾਂਦੀ ਆ। ਹਾਂਜੀ।
ਪੈਸੇ ਗੁੰਮ ਹੋ ਜਾਂਦੇ ਤੇ ਨਾਲੇ ਬੱਚਿਆਂ ਨੂੰ ਦੁਸ਼ਟ ਆਤਮਾ ਲੱਗਦੀ।
ਪੈਸੇ ਗੁੰਮ ਹੋ ਜਾਂਦੇ ਤੇ ਨਿਆਣਿਆਂ ਨੂੰ ਦੁਸ਼ਟ ਆਤਮੇ ਨਜ਼ਰ ਆਉਂਦੇ ਆ।
ਤਾਰਾਂ ਦੇ ਵਿੱਚ ਸੁਕਾਏ ਹੁੰਦੇ ਆ ਕੱਪੜੇ ਤੇ ਵਿੱਚੋਂ ਕੱਟੇ ਜਾਂਦੇ ਆ ਦੋਵਾਂ ਮੇਰੀਆਂ ਪੋਤੀਆਂ ਦੇ।
ਕੱਪੜੇ ਤਾਰ ਤੇ ਸੁੱਕਣੇ ਪਾਏ ਹੁੰਦੇ ਆ ਤੇ ਉਹਦੇ ਵਿੱਚੋਂ ਕੱਪੜੇ ਕੱਟੇ ਜਾਂਦੇ ਇਹਨਾਂ ਦੀਆਂ ਪੋਤੀਆਂ ਦੇ। ਹਾਂਜੀ।
ਅਲਮਾਰੀ ਵਿੱਚੋਂ ਪੈਸੇ ਗਾਇਬ ਹੋ ਜਾਂਦੇ।
ਅਲਮਾਰੀ ਚੋਂ ਪੈਸੇ ਗਾਇਬ ਹੋ ਜਾਂਦੇ।
ਸਾਡੇ ਨਾ ਆਪਣੇ ਮੁੰਡਿਆਂ ਦੀਆਂ ਧੋ ਕੇ ਕਮੀਜ਼ਾਂ ਪਾਈ ਦੀਆਂ ਨਵੀਆਂ ਚੱਕ ਹੋ ਜਾਂਦੀਆਂ ਆ।
ਇਹਨਾਂ ਦੇ ਕੱਪੜੇ ਧੋ ਕੇ ਸੁੱਕਣੇ ਪਾਏ ਹੁੰਦੇ ਇਹਨਾਂ ਦੇ, ਇਹਦੇ ਤੇ ਨਵੇਂ ਹੀ ਕੱਪੜੇ ਕੋਈ ਚੱਕ ਲੈਂਦਾ ਆ।
ਸਾਡੇ ਨਾ ਗੱਲੇ 'ਚੋਂ ਪੈਸੇ ਗਾਇਬ ਹੋ ਜਾਂਦੇ।
ਗੱਲੇ ਚੋਂ ਪੈਸੇ ਗਾਇਬ ਹੋ ਜਾਂਦੇ।
ਮੈਨੂੰ ਗਲਤ ਸੁਪਨੇ ਵੀ ਆਉਂਦੇ ਆ ਤੇ ਮੇਰੇ ਗਿਣੇ ਗੁੱਥੇ ਪੈਸੇ ਵੀ ਗਾਇਬ ਹੋ ਜਾਂਦੇ।
ਗਲਤ ਸੁਪਨੇ ਵੀ ਆਉਂਦੇ ਤੇ ਗਿਣੇ ਗਿਣਾਏ ਪੈਸੇ ਗਾਇਬ।
ਜੀ, ਮੈਨੂੰ ਸੁਪਨੇ ਬਹੁਤ ਗਲਤ ਆਉਂਦੇ ਆ ਤੇ ਮੇਰੇ ਪੈਸੇ ਵੀ ਪੂਰੇ ਨਹੀਂ ਹੁੰਦੇ।
ਸੇਮ ਪ੍ਰੋਬਲਮ। ਹਾਂਜੀ।
ਦੁਸ਼ਟ ਆਤਮਾ ਮੇਰੇ ਸਾਹਮਣੇ ਆਉਂਦੀਆਂ ਹੁੰਦੀਆਂ ਸੀਗੀਆਂ ਤੇ ਬਹੁਤ ਵਾਰੀ ਆਉਂਦੀ ਸੀ ਘਰ ਦੇ ਵਿੱਚੋਂ ਤੇ ਦੁਸ਼ਟ ਆਤਮਾ ਸੁਪਨੇ ਦੇ ਵਿੱਚ ਮੇਰੇ ਨਾਲ
ਦੁਸ਼ਟ ਆਤਮਾ ਨਜ਼ਰ ਵੀ ਆਉਂਦੀਆਂ ਸੀ, ਸਰੀਰਕ ਸੰਬੰਧ ਵੀ ਬਣਾਉਂਦੀਆਂ ਸੀ ਤੇ ਘਰ ਚੋਂ ਗੰਦੀ ਮੁਸ਼ਕ ਵੀ ਆਉਂਦੀ ਸੀ।
ਦੱਸਤਾ ਮੈਂ।
ਪੈਸੇ ਗੁੰਮ ਹੋ ਜਾਂਦੇ ਤੇ ਗੰਦੀ ਸਮੈਲ ਆਉਂਦੀ ਆ।
ਹਾਂਜੀ, ਨੈਕਸਟ।
ਮੇਰੇ ਕੁੜੀਆਂ ਦੇ ਸੰਦੂਕ 'ਚ ਕੱਪੜੇ ਪਏ ਗੁੰਮ ਹੋ ਜਾਂਦੇ ਜਿੰਨੇ।
ਕੁੜੀਆਂ ਦੇ ਕੱਪੜੇ ਗਾਇਬ ਹੋ ਜਾਂਦੇ ਸੀ।
ਮੇਰਾ ਜੈਂਪਰ ਗੁੰਮ ਹੋ ਗਿਆ, ਸੁਪਨੇ ਬਹੁਤ ਆਉਂਦੇ ਨੇ।
ਸੁਪਨੇ ਆਉਂਦੇ, ਕੱਪੜੇ ਗਾਇਬ।
बुरा सपना आता है, मेरा बुरा सपना आता है ते पैसा मैं उस समय वो महीना में
ਸੇਮ ਪ੍ਰੋਬਲਮ।
ਮੈਂ ਕੈਨੇਡਾ ਤੋਂ ਆਈ, ਉੱਥੇ ਵੀ ਮੇਰੇ ਕੱਪੜੇ ਅਟੈਚੀ ਚੋਂ ਗਾਇਬ ਹੋ ਜਾਂਦੇ ਸੀ ਤੇ ਕੱਲ ਇੰਡੀਆ 'ਚ ਨਵੇਂ ਸੂਟ ਲਿੱਤੇ, ਉਹ ਕੱਟੇ ਗਏ।
ਦੇਖੋ, ਬੜੇ ਧਿਆਨ ਨਾਲ ਇਹ ਗੱਲ ਸੁਣਿਓ। ਬਹੁਤ ਸਾਰੇ ਲੋਕਾਂ ਨੂੰ ਲੱਗਦਾ ਕਿ ਇੰਡੀਆ ਦੇ ਜਿਹੜੇ ਲੋਕੀ ਆ ਨਾ, ਉਹ ਵਹਿਮਾਂ ਭਰਮਾਂ ਦੇ ਵਿੱਚ ਫਸੇ ਹੋਏ ਆ। ਭੈਣ ਕੈਨੇਡਾ ਤੋਂ ਆਈ ਆ, ਤੇ ਕੈਨੇਡਾ ਵਿੱਚ ਵੀ ਇਹਦੇ ਕੱਪੜੇ ਜਿਹੜੇ ਆ ਉਹ ਗਾਇਬ ਹੋ ਜਾਂਦੇ ਸੀ, ਤੇ ਕਹਿੰਦੀ ਕੱਲ ਇੰਡੀਆ ਦੇ ਵਿੱਚ ਵੀ ਇਹ ਆਈ ਤਾਂ ਇੰਡੀਆ ਵਿੱਚ ਵੀ ਸੇਮ ਪ੍ਰੋਬਲਮ ਜਿਹੜੀ ਇਹਦੇ ਨਾਲ ਹੋਈ।
ਮੇਰੇ ਪੈਸੇ ਚੋਰੀ ਹੁੰਦੇ ਆ। ਇਸ ਸ਼ਨੀਵਾਰ ਮੇਰਾ ਦਾਨ ਵੀ ਚੋਰੀ ਹੋ ਗਿਆ।
ਇਹਦੇ ਪੈਸੇ ਚੋਰੀ ਹੋ ਜਾਂਦੇ ਆ ਤੇ ਸ਼ਨੀਵਾਰ ਇਹਨੇ ਜਿਹੜੀ ਆਫਰਿੰਗ ਲਈ ਰੱਖੇ ਸੀ ਉਹ ਵੀ ਚੋਰੀ ਹੋ ਗਏ।
ਮੈਂ ਨਾ ਪੈਸੇ ਆਪਣੇ ਲੋਕਰ 'ਚ ਗਿਣ ਕੇ ਰੱਖਦੀ ਹਾਂ, ਫਿਰ ਵੀ ਉਹ 'ਚੋਂ 1000 1500 ਗਾਇਬ ਹੋ ਜਾਂਦਾ।
ਲੋਕਰ ਦੇ ਅੰਦਰ ਪੈਸੇ ਗਿਣ ਕੇ ਰੱਖਦੀ ਆ, ਲੋਕਰ ਦੇ ਅੰਦਰੋਂ ਗਾਇਬ ਹੋ ਜਾਂਦੇ ਆ। ਲੋਕਰ ਕਹਿਣ ਦਾ ਮਤਲਬ ਸਮਝਦੇ ਹੋ? ਮਤਲਬ ਲੌਕ ਲੱਗਿਆ ਹੋਇਆ ਆ, ਫਿਰ ਕੌਣ ਕੱਢਦਾ ਆ? ਧਿਆਨ ਨਾਲ ਸੁਣ ਲਓ ਇਹਨਾਂ ਚੀਜ਼ਾਂ ਨੂੰ। ਪਰ ਅੱਜ ਤੋਂ ਗਾਂਹ ਤੁਸੀਂ ਜਿੰਨੇ ਵੀ ਇੱਥੇ ਹੋ, ਐਂਡ ਤੱਕ ਜਿੰਨੇ ਵੀ ਹੋ, ਨਾ ਤੁਹਾਡਾ ਕੋਈ ਪੈਸਾ ਚੋਰੀ ਹੋਊਗਾ, ਨਾ ਤੁਹਾਡੇ ਕੱਪੜੇ ਕੱਟੇ ਜਾਣਗੇ, ਨਾ ਕੱਪੜਾ ਚੋਰੀ ਹੋਊਗਾ, ਨਾ ਕੋਈ ਦੁਸ਼ਟ ਆਤਮਾ ਤੁਹਾਡੇ ਸੁਪਨੇ 'ਚ ਆਊਗਾ, ਨਾ ਤੁਹਾਡੇ ਨਿਆਣਿਆਂ ਨੂੰ ਨਜ਼ਰ ਆਊਗਾ। ਕੋਈ ਵੀ ਦੁਸ਼ਟ ਦੀ ਸ਼ਕਤੀ ਅੱਜ ਤੋਂ ਲਾ ਕੇ ਤੁਹਾਡੇ ਜੀਵਨ 'ਚ ਕੰਮ ਨਹੀਂ ਕਰੂਗੀ।
ਆਮੇਨ।
ਹਾਂਜੀ,
ਮੇਰਾ ਨਾ ਇੱਕ ਟਾਵਲ ਗਵਾਚਾ ਹੋ ਗਿਆ, ਕਿੰਨੇ ਦਿਨ ਹੋ ਗਏ ਲੱਭਦਾ ਨਹੀਂ ਪਿਆ। ਉਹ ਘਰ 'ਚ ਇੰਨਾ ਕਲੇਸ਼ ਬਹੁਤ ਪੈਂਦਾ ਫਿਰ।
ਇਹਨਾਂ ਦੇ ਵੀ ਕੱਪੜੇ ਗਾਇਬ ਤੇ ਘਰ 'ਚ ਕਲੇਸ਼।
ਮੇਰੇ ਕੱਪੜੇ ਕੱਟੇ ਗਏ ਆ ਤੇ ਪੈਸੇ ਵੀ ਗੁਆਚਦੇ ਆ।
ਨੈਕਸਟ, ਸੇਮ ਪ੍ਰੋਬਲਮ ਚੱਲ ਰਹੀ ਹੈ।
ਮੇਰੇ ਕੱਪੜੇ ਵੀ ਚੱਕੇ ਗਏ ਆ ਤੇ ਉਸ ਕੱਪੜੇ ਪੈਸੇ ਵੀ ਮੇਰੇ ਗਾਇਬ ਹੋਏ ਆ। ਤੇ ਮੈਨੂੰ ਨਾ ਜਦੋਂ ਘਰ 'ਚ ਮੈਂ ਰਾਤ ਨੂੰ ਸੌਂਦੀ ਆ, ਮੈਨੂੰ ਨੀਂਦ ਨਹੀਂ ਆਉਂਦੀ। ਮੈਨੂੰ ਲੱਗਦਾ ਕੋਈ ਮੈਨੂੰ ਕਾਫੀ ਜਣੇ ਸਾਰੀਆਂ ਸਾਈਡਾਂ ਤੋਂ ਦੇਖਦੇ ਆ।
ਦੇਖੋ, ਵਚਨ ਦੇ ਸ਼ੁਰੂ ਵਿੱਚ ਇਹ ਗੱਲ ਕੀਤੀ ਗਈ ਸੀ ਕਿ ਫੀਲਿੰਗ ਆਉਂਦੀ ਹੈ ਕਿ ਚਾਰ ਚੁਫੇਰੇ ਤੋਂ ਕੋਈ ਜਣਾ ਦੇਖ ਰਿਹਾ ਆ। ਸੋ ਇਸ ਭੈਣ ਦੇ ਕੱਪੜੇ ਵੀ ਗਾਇਬ ਹੁੰਦੇ ਆ, ਸੁਪਨੇ ਆਉਂਦੇ ਆ ਤੇ ਇਹਨੂੰ ਕੋਈ ਚਾਰ ਚੁਫੇਰੇ ਤੋਂ ਝਾਕਦਾ ਰਹਿੰਦਾ ਆ।
ਮੇਰੇ ਕੱਪੜੇ ਕੱਟੇ ਜਾਂਦੇ ਆ ਤੇ ਚੁੰਨੀਆਂ ਵੀ ਕੰਨੀਆਂ ਤੋਂ ਪਾੜ ਜਾਂਦੀ ਹੈ ਤੇ ਕੁੜੀ ਦੇ ਕੱਪੜੇ ਵੀ ਗਾਇਬ ਹੋ ਗਏ ਸੀ ਤੇ ਬਰਕਤ ਨਹੀਂ ਆਉਂਦੀ।
ਇਹਦੇ ਵੀ ਤੇ ਇਹਦੀ ਕੁੜੀ ਦੇ ਵੀ ਕੱਪੜੇ ਕੱਟੇ ਜਾਂਦੇ ਆ, ਗਾਇਬ ਵੀ ਹੋ ਜਾਂਦੇ ਤੇ ਘਰ 'ਚ ਕੁਛ ਨਹੀਂ ਟਿਕਦਾ।
ਬੁੱਧ ਨੂੰ ਕੋਈ ਸਮਝ ਨਹੀਂ ਲੱਗਣ ਦੀ, ਬੁੱਧ ਨੂੰ ਪਤਾ ਨਹੀਂ ਕੀ ਹੋਇਆ ਇੱਕਦਮ।
ਬੁੱਧੀ ਭ੍ਰਿਸ਼ਟ ਹੋ ਚੁੱਕੀ ਆ, ਕੁਛ ਸਮਝ ਨਹੀਂ ਆ ਰਹੀ, ਜਿਵੇਂ ਕਿਹਾ ਜਾਂਦਾ ਕਿ ਕੋਈ ਫੈਸਲਾ ਨਹੀਂ ਲੈ ਹੁੰਦਾ, ਕੀ ਸੋਚਣਾ ਸਮਝ ਨਹੀਂ ਆ ਰਹੀ। ਨੈਕਸਟ।
ਹਾਂਜੀ ਪਾਸਟਰ ਜੀ, ਇਹ ਬੱਚੇ ਨੂੰ ਦੁਸ਼ਟ ਆਤਮਾ ਦੇਖਦੀਆਂ।
ਬੱਚੇ ਨੂੰ ਦੁਸ਼ਟ ਆਤਮਾ ਦੇਖਦੀਆਂ। ਓਕੇ।
ਪਾਸਟਰ ਜੀ, ਮੇਰੀ ਬੇਟੀਆਂ ਦੇ ਕੱਪੜੇ ਚੋਰੀ ਹੁੰਦੇ ਨੇ, ਮੈਨੂੰ ਖਾਲੀ ਸੂਈਆਂ ਹੱਥ ਵਿੱਚ ਆਉਂਦੀਆਂ ਨੇ।
ਬੱਚਿਆਂ ਦੇ ਕੱਪੜੇ ਚੋਰੀ ਤੇ ਹੱਥ ਵਿੱਚ ਸੂਈਆਂ।
ਹਾਂਜੀ, ਖਾਲੀ ਕੱਪੜੇ ਸੀਣ ਵਾਲੀਆਂ।
ਤੇ ਕੱਪੜੇ ਸੀਣ ਵਾਲੀਆਂ ਸੂਈਆਂ ਇਹਦੇ ਹੱਥ 'ਚ ਆਉਂਦੀਆਂ ਰਹਿੰਦੀਆਂ ਉਦਾਂ ਹੀ।
ਹਾਂਜੀ, ਬੱਚਿਆਂ ਦੇ ਕੱਪੜੇ ਮੇਰੇ ਵਾਲ ਕੱਟ ਹੁੰਦੇ ਬੱਚਿਆਂ ਦੇ।
ਹਾਂ, ਬੱਚਿਆਂ ਦੇ ਵਾਲ ਕੱਟ ਹੁੰਦੇ ਆ।
ਮੇਰੇ ਅੰਦਰੋਂ ਬਾਸ਼ਨਾ ਆਉਂਦੀ ਆ ਗੰਦੀ।
ਤੇ ਗੰਦੀ ਸਮੈਲ ਆਉਂਦੀ ਇਹਨਾਂ ਦੇ ਅੰਦਰੋਂ।
ये बच्चे के मेरे दुष्ट आत्मा, ये 15 दिन से बुखार था। मैं यहाँ फोन लगाया, वो अच्छी नहीं हुई। फिर पैसे मैं जोड़ के रखा, 600 रुपया वो भी निकल जाता है।
ਬੱਚੇ ਬਿਮਾਰ ਤੇ ਪੈਸੇ ਗਾਇਬ।
ਸਾਡੇ ਨਾ ਕੱਪੜੇ ਕੱਟ ਹੁੰਦੇ ਆ ਘਰ ਚੋਂ, ਲੰਬਾਰੀ ਵਿੱਚੋਂ।
ਅਲਮਾਰੀ ਦੇ ਵਿੱਚ ਪਏ ਕੱਪੜੇ ਕੱਟ ਹੋ ਰਹੇ ਆ।
ਬੱਚਿਆਂ ਦੇ ਕੱਪੜੇ ਗੁੰਮ ਹੁੰਦੇ ਨੇ ਤੇ ਬੈਰੀ ਗੰਦੇ ਮੰਦੇ ਸੰਬੰਧ ਬਣਾਉਂਦਾ ਆ ਪਤੀ ਦੇ ਵਿੱਚ ਆ ਕੇ, ਤੇ ਜਿਹੜੀ ਲੈਟਰਿੰਗ ਡਿੱਗਦੀ ਆ ਮੇਰੇ ਘਰਾਣੇ ਦੇ ਘਰ ਵਿੱਚ ਡਿੱਗਦੀ ਆ।
ਇਹਨਾਂ ਦੇ ਘਰਾਣੇ ਦੇ ਅੰਦਰ ਲੈਟਰਿਨ ਡਿੱਗਦੀ ਆ ਤੇ ਇਹਨਾਂ ਦੇ ਨਾਲ ਇਹਨਾਂ ਦੇ ਪਤੀ ਦੇ ਰੂਪ ਦੇ ਵਿੱਚ ਕੋਈ ਗਲਤ ਸੰਬੰਧ ਬਣਾਉਂਦਾ ਦੁਸ਼ਟ ਆਤਮਾ, ਤੇ ਕੱਪੜੇ ਵੀ ਗਾਇਬ ਹੁੰਦੇ ਆ।
ਬੇਟੀ ਦੇ ਕੱਪੜੇ ਗਾਇਬ ਹੋ ਜਾਂਦੇ ਨੇ ਤੇ ਘਰ 'ਚ ਪੈਸੇ ਵੀ ਗਾਇਬ ਹੋ ਜਾਂਦੇ ਨੇ।
ਬੇਟੇ ਦੇ ਕੱਪੜੇ ਗਾਇਬ, ਘਰ ਵਿੱਚ ਪੈਸੇ ਗਾਇਬ।
ਮੇਰੇ ਆਪਣੇ ਅਲਮਾਰੀ ਦੇ ਵਿੱਚ ਸੂਟ ਕੱਟੇ ਜਾਂਦੇ, ਚੁੰਨੀਆਂ ਦੇ ਛੇਕ ਹੋ ਜਾਂਦੇ ਆ। ਮੇਰੇ ਬੇਟਾ 2 ਸਾਲ ਦਾ, ਉਹਦੇ ਕੱਪੜੇ ਬਾਹਰ ਸੁੱਕੇ ਪਏ ਗਾਇਬ ਹੋ ਜਾਂਦੇ ਆ। ਅਲਮਾਰੀ 'ਚ ਮੈਂ ਜਦੋਂ ਵੀ ਪੈਸੇ ਗਿਣ ਕੇ ਰੱਖਦੀ ਚੋਂ ਹਮੇਸ਼ਾ 500 1000 ਗਾਇਬ ਹੁੰਦਾ ਆ।
ਹਰ ਵਾਰੀ ਪੈਸੇ ਗਾਇਬ, ਤਾਰ ਤੇ ਪਾਏ ਹੋਏ ਕੱਪੜੇ ਗਾਇਬ, ਅਲਮਾਰੀ ਵਿੱਚ ਪਏ ਹੋਏ ਕੱਪੜੇ ਗਾਇਬ, ਫਟ ਜਾਂਦੇ ਆ, ਸ਼ੇਕ ਹੋ ਜਾਂਦੇ ਆ। ਨੈਕਸਟ।
ਅਸੀਂ ਹਰ ਸਾਲ ਨਵੇਂ ਬੈਗ ਲੈ ਕੇ ਆਉਂਦੇ ਹਾਂ, ਸਕੂਲ ਬੈਗ, ਉਹ ਜਲ ਜਾਂਦੇ ਆ।
ਹਰ ਸਾਲ ਨਵੇਂ ਸਕੂਲ ਬੈਗ ਲਏ ਜਾਂਦੇ ਆ, ਉਹ ਜਲ ਜਾਂਦੇ ਆ।
ਤੇ ਬੱਚੇ ਦੀ ਗਰਦਨ ਤੇ ਕੋਈ ਹੱਥ ਲਾਉਂਦਾ ਹੈ ਜਦੋਂ ਇਹ ਪ੍ਰਾਰਥਨਾ ਕਰਦੀ ਹੈ ਔਰ ਘਬਰਾ ਜਾਂਦੀ ਹੈ।
ਇਹਦੇ ਬੱਚੇ ਦੀ ਗਰਦਨ ਨੂੰ ਕੋਈ ਜਣਾ ਟੱਚ ਕਰ ਦਿੰਦਾ ਹੈ।
ਪਾਸਟਰ ਜੀ, ਮੇਰੇ ਬੱਚੇ ਦੇ ਕੱਪੜੇ ਗਾਇਬ ਹੋ ਜਾਂਦੇ ਆ।
ਹੁਣ ਨਹੀਂ ਹੋਣਗੇ ਭੈਣ, ਫਿਕਰ ਨਾ ਕਰ।
ਸਾਡੇ ਗੱਲੇ ਵਿੱਚੋਂ ਜਾਂਦੇ ਆ।
ਗੱਲੇ ਚੋਂ ਪੈਸੇ ਗਾਇਬ ਹੋ ਜਾਂਦੇ।
ਮੇਰੇ ਐਸੇ ਮਹੀਨੇ ਦੇ ਵਿੱਚ ਲੈਟਰਨ ਗਿਰੀ ਤੇ ਇਸੇ ਮਹੀਨੇ ਵਿੱਚ ਮੈਂ ਆਪਣੀ ਚਾਰਪਾਈ ਤੋਂ ਚਾਰ ਚੁਫੇਰੇ ਉਹਦੇ ਥੁੱਕ ਥੁੱਕ ਭਰਿਆ ਹੋਇਆ ਸੀ।
ਇਹਨਾਂ ਦੇ ਇਸੇ ਮਹੀਨੇ ਦੀ ਗੱਲ ਹੈ ਕਿ ਲੈਟਰਿਨ ਡਿੱਗੀ ਘਰ ਦੇ ਵਿੱਚ
ਤੇ ਮੇਰੇ ਚਾਰਪਾਈ ਦੇ ਦੁਆਲੇ ਦੁਆਲੇ ਮੈਂ ਸੁੱਤਾ ਸੀ, ਅੱਧੀ ਰਾਤ ਦਾ ਟਾਈਮ ਸੀ ਤੇ ਥੁੱਕ ਥੁੱਕ ਭਰਿਆ ਸੀ।
ਤੇ ਮੰਜੇ ਦੇ ਦੁਆਲੇ ਥੁੱਕ ਥੁੱਕ ਕੇ ਭਰਿਆ ਹੋਇਆ ਸੀਗਾ। ਇਹ ਸੁੱਤੇ ਹੋਏ ਸੀ ਪਰ ਥੁੱਕ ਚਾਰ ਚੁਫੇਰੇ ਖਿਲਰਿਆ ਹੋਇਆ ਸੀ ਔਰ ਲੈਟਰਿਨ ਜਿਹੜੀ ਆ ਇਹਨਾਂ ਦੇ ਘਰ ਡਿੱਗਦੀ।
ਗਲਤ ਸੁਪਨਿਆਂ ਦੇ ਵਾਈਫ ਦੀ ਸ਼ਕਲ ਆਉਂਦੀ ਨਾਲ ਕਿਸੇ ਵੇਲੇ ਵੀ।
ਵਾਈਫ ਦੇ ਰੂਪ ਦੇ ਵਿੱਚ ਵਿਭਚਾਰ ਹੋ ਜਾਂਦਾ ਸੁਪਨੇ ਦੇ ਵਿੱਚ।
ਵਿਭਚਾਰ।
ਗਲਤ ਸੁਪਨੇ ਆਉਂਦੇ ਆ ਤੇ ਦੁਸ਼ਟ ਆਤਮਾ ਗਲਤ ਸੰਬੰਧ ਬਣਾਉਂਦਾ ਜਨਾਨੀ ਦੇ ਰੂਪ ਦੇ ਵਿੱਚ।
ਜਨਾਨੀ ਦੇ ਰੂਪ ਦੇ ਵਿੱਚ ਦੁਸ਼ਟ ਆਤਮਾ ਗਲਤ ਸੁਪਨਿਆਂ ਦੇ ਰਾਹੀਂ ਵੀ ਤੇ ਉੱਦਾਂ ਵੀ ਸਰੀਰਕ ਸੰਬੰਧ ਬਣਾਉਂਦਾ ਹੈ।
ਗਲਤ ਸੁਪਨੇ ਤੇ ਫੀਲਿੰਗ ਗਲਤ ਹੁੰਦੀ।
ਸੁਪਨੇ ਗਲਤ ਆਉਂਦੇ ਆ।
ਹਾਂਜੀ, ਫੀਲਿੰਗ ਬਣ ਜਾਂਦੀ ਗਲਤ।
ਪਾਸੀ ਫੀਲਿੰਗ ਗਲਤ ਆਂਦੀ ਕਿ
ਫੀਲਿੰਗ ਵੀ ਗਲਤ ਹੋ ਜਾਂਦੀ ਹੈ। ਓਕੇ।
ਦੁਸ਼ਟ ਆਤਮਾ ਰਾਤ ਨੂੰ ਗਲਤ ਸੰਬੰਧ ਬਣਾਉਂਦੀ।
ਦੁਸ਼ਟ ਆਤਮਾ ਰਾਤ ਨੂੰ ਗਲਤ ਸੰਬੰਧ ਬਣਾਉਂਦਾ ਹੈ।
ਬੁਰੇ ਸੁਪਨੇ ਆਉਂਦੇ ਆ ਤੇ ਬੁਰੀ ਸਮੈਲ ਆਉਂਦੀ ਹੈ।
ਬੁਰੇ ਸੁਪਨੇ, ਬੁਰੀ ਸਮੈਲ ਆਉਂਦੀ ਆ।
ਹਸਬੰਡ ਦੇ ਰੂਪ ਵਿੱਚ ਗਲਤ ਸੰਬੰਧ ਬਣਾਉਂਦਾ।
ਹਸਬੰਡ ਦੇ ਰੂਪ ਦੇ ਵਿੱਚ ਦੁਸ਼ਟ ਆਤਮਾ ਗਲਤ ਸੰਬੰਧ ਬਣਾਉਂਦਾ ਆ।
ਬੁਰੇ ਸੁਪਨੇ ਆਉਂਦੇ ਹੈਗੇ ਆ।
ਬੁਰੇ ਸੁਪਨੇ ਆਉਂਦੇ ਆ।
ਗੰਦੀ ਲੈਟਰਨ ਵੀ ਦਿਖਦੀ ਹੈ ਮੈਨੂੰ।
ਤੇ ਲੈਟਰਿਨ ਵੀ ਦਿਸਦੀ ਆ।
ਮੇਰਾ ਪਾਸਟਰ ਜੀ ਜਿਹੜਾ ਦਸਵੰਧ ਕੱਢਦਾ ਉਹ ਵੀ ਚੋਰੀ ਹੋ ਜਾਂਦਾ, ਤੇ ਰਾਤ ਨੂੰ ਜਦੋਂ ਮੇਰੇ ਨਾਲ ਗਲਤ ਸੰਬੰਧ ਦੁਸ਼ਟ ਆਤਮਾ ਬਣਾਉਂਦੀ ਹੈ ਤਾਂ ਭੈੜੇ ਭੈੜੇ ਕੰਮ ਕਰਾਉਂਦੀ ਹੈ ਤੇ ਚਰਚ ਆਉਣ ਤੋਂ ਪ੍ਰਾਰਥਨਾ 'ਚ ਵੀ ਰੋਕਦੀ ਹੈ।
ਪੈਸੇ ਚੋਰੀ ਹੋ ਜਾਂਦੇ ਆ ਐਂਡ
ਹਾਂਜੀ, ਜਿੱਦਾਂ ਆਪਣਾ ਦਸਵੰਧ ਕੱਢਦਾ ਆ ਘਰ ਦਾ ਕੋਈ ਵੀ ਹੈ, ਗਿਣ ਕੇ ਰੱਖੇ ਰਾਤੀ, ਫਿਰ ਘੰਟੇ ਤੱਕ ਗਿਣੇ ਤੇ 300-400 ਰੁਪਇਆ ਗਾਇਬ।
ਹਾਂ ਹਾਂ, ਗਿਣ ਕੇ ਰੱਖੇ ਹੋਏ ਪੈਸਿਆਂ ਚੋਂ ਪੈਸੇ ਗਾਇਬ,
ਹਾਂਜੀ, ਰਾਤੀ ਹੁਣ ਫਿਰ ਉਹੀ ਕੰਮ ਹੈ।
ਤੇ ਸਵੇਰੇ ਵੀ ਉਹੀ ਕੰਮ ਹੋਇਆ ਤੇ ਰਾਤੀ ਵੀ ਉਹੀ ਕੰਮ ਹੋਇਆ।
ਹਾਂ, ਤੇ ਦੁਸ਼ਟ ਆਤਮਾ ਬਹੁਤ ਤੰਗ ਕਰਦੀ ਰਾਤ।
ਤੇ ਦੁਸ਼ਟ ਆਤਮਾ ਬਹੁਤ ਜ਼ਿਆਦਾ ਤੰਗ ਕਰਦੀ ਹੈ।
ਹਾਂਜੀ।
ਮੇਰੀ ਬੇਟੀ ਰਾਤ ਨੂੰ ਸੌਂਦੀ ਨਹੀਂ, ਡਰਦੀ ਬਹੁਤ ਹੈ, ਰੋਂਦੀ ਰਹਿੰਦੀ ਹੈ।
ਓਕੇ, ਬੱਚੇ ਨੂੰ ਦੁਸ਼ਟ ਆਤਮਾ ਨਜ਼ਰ ਆਉਂਦੇ ਆ।
मेरे को सपने में दुष्ट आत्मा नजर आते पति के बीच में।
गंदी बातें करता है ਦੁਸ਼ਟ ਆਤਮਾ ਸੁਪਨੇ में ਆਕੇ,
ਮੈਨੂੰ ਨਾਗ ਹੀ ਦੀਂਹਦਾ ਜੀ ਹਰ ਵੇਲੇ, ਹਰ ਵੇਲੇ ਨਾਲ ਹੀ ਰਹਿੰਦਾ।
ਤੇ ਇਹਨੂੰ ਸੱਪ ਦੀਦਾ ਰਹਿੰਦਾ ਆ, ਹਰ ਵੇਲੇ ਇਹਦੇ ਨਾਲ ਹੀ ਰਹਿੰਦਾ। ਅੱਜ ਲਾਹ ਦੇਣਾ ਤੇਰੇ ਨਾਲੋਂ ਯਿਸੂ ਮਸੀਹ ਦੇ ਨਾਮ 'ਚ।
ਸਵੇਰੇ ਸਵੇਰੇ ਉੱਠਣਾ ਤੇ ਸਾਡੇ ਘਰੇ ਗੰਦ ਪਿਆ ਹੋਣਾ, ਸਫਾਈ ਕਰਨੀ, ਫਿਰ ਦੂਜੇ ਦਿਨ ਪਿਆ ਹੋਣਾ। ਤੇ ਮੇਰਾ ਬੇਟਾ ਕਹਿੰਦਾ ਮੈਂ ਨਸ਼ਾ ਕਰਨਾ ਸ਼ੁਰੂ ਕਰ ਦੇਣਾ, ਨਾਲ ਹੀ ਮੇਰੀ ਵਾਈਫ ਬੋਲਦੀ ਮੈਂ ਵੀ ਨਸ਼ਾ ਕਰਨਾ। ਤੇ ਇਦਾਂ ਬਹੁਤ ਕੁਛ ਮਤਲਬ ਰਾਤੀ ਸਾਡੇ ਨਾਲ।
ਸਵੇਰੇ ਸਵੇਰੇ ਉੱਠਦੇ ਆ ਤੇ ਇਹਨਾਂ ਦੇ ਘਰ ਦੇ ਵਿੱਚ ਗੰਦ ਖਿਲਰਿਆ ਹੁੰਦਾ, ਮੀਨਸ ਕਿ ਲੈਟਰੀਨ ਖਿਲਰੀ ਹੁੰਦੀ ਹੈ ਇਹਨਾਂ ਦੇ ਘਰ ਦੇ ਵਿੱਚ, ਸੁੰਭਰਿਆ ਹੁੰਦਾ ਆ ਘਰ, ਤੇ ਫਿਰ ਹਰੇਕ ਦੂਜੇ ਦਿਨ ਇਹ ਕੰਮ ਹੁੰਦਾ ਤੇ ਇੰਨੇ ਪਰੇਸ਼ਾਨ ਹੋ ਗਏ ਕਿ ਘਰ ਵਾਲੀ ਤੇ ਮੁੰਡਾ ਕਹਿੰਦੇ ਅਸੀਂ ਨਸ਼ੇ ਕਰਨੇ ਸ਼ੁਰੂ ਕਰ ਦੇਣੇ।
मेरी भी गंदी सपने आते, सपने में बेटियों को और मुझे खींच के ले जाते।
इतने गंदे सपने आते कि सपने में बेटियों को और इसको दुष्ट आत्मा खींच के ले जाता है और गलत संबंध बनाता है इनके साथ। ਦੇਖੋ ਕਿੰਨਾ ਦਰਦ ਭਰਿਆ ਹੋਇਆ ਲੋਕਾਂ ਦੇ ਜੀਵਨ ਦੇ ਅੰਦਰ, ਕਿੰਨਾ ਦੁੱਖ ਭਰਿਆ, ਕਿੰਨੀਆਂ ਪ੍ਰੋਬਲਮਸ ਦੇ ਵਿੱਚ ਫਸੇ ਹੋਏ ਆ।
ਦੁਸ਼ਟ ਆਤਮਾਓਂ ਕੋ ਸ਼ਕਤੀਆਂ ਬਹੁਤ ਗੰਦੀ ਆਤੀ ਹੈ।
ਔਰ ਇਹਨਾਂ ਸਾਰੀਆਂ ਚੀਜ਼ਾਂ ਦਾ ਇੱਕੋ ਹੱਲ ਆ, ਉਹ ਅਕਾਲ ਪੁਰਖ ਜਿਉਂਦਾ ਪਰਮੇਸ਼ਵਰ, ਉਹ ਸੱਚਾ ਤੇ ਜਿਉਂਦਾ ਪਰਮੇਸ਼ਵਰ, ਉਹ ਨਾਮਾਂ ਵਿੱਚੋਂ ਉੱਚਾ ਨਾਮ ਯਿਸੂ ਦਾ, ਜਿਸ ਨਾਮ ਵਿੱਚ ਸਾਰੇ ਦੁਸ਼ਟ ਆਤਮੇ ਛੱਡ ਕੇ ਚਲੇ ਜਾਂਦੇ ਆ। ਆ ਜਾਓ ਵੀ, ਮੁੜ ਕੇ ਆ ਜਾਓ, ਮਾਈਕ ਲੈ ਕੇ ਆ ਜਾਓ। ਜੇ ਅੱਜ ਆਪਾਂ ਮਾਈਕ ਲੈ ਕੇ ਤੁਰੇ ਰਹੇ, 5 ਵਜੇ ਤੱਕ ਇਹ ਕੇਸ ਖਤਮ ਨਹੀਂ ਹੋਣੇ, ਇੰਨੇ ਜ਼ਿਆਦਾ ਇਹ ਕੇਸ ਆ। ਤੁਸੀਂ ਬਹੁਤ ਭਾਗਾਂ ਵਾਲੇ ਆ ਜਿਨ੍ਹਾਂ ਨੂੰ ਅੱਜ ਦੇ ਦਿਨ ਵਿੱਚ ਪ੍ਰਭੂ ਦਾ ਆਤਮਾ ਇੱਥੇ ਲੈ ਕੇ ਆਇਆ ਆ, ਕਿਉਂਕਿ ਅੱਜ ਪਰਮੇਸ਼ਵਰ ਦਾ ਆਤਮਾ ਤੁਹਾਨੂੰ ਇਹਨਾਂ ਚੀਜ਼ਾਂ ਤੋਂ ਡਿਲੀਵਰ ਕਰਨਾ ਚਾਹੁੰਦਾ ਆ। ਸੱਚਮੁੱਚ ਅੱਜ ਤੁਹਾਡੀ ਡਿਲੀਵਰੈਂਸ ਦਾ ਦਿਨ ਆ।
ਆਮੀਨ।
ਤੁਸੀਂ ਪਿਛਲੇ ਕਈ ਮਹੀਨਿਆਂ ਤੋਂ ਇਹ ਚੀਜ਼ ਨਹੀਂ ਦੇਖੀ ਹੋਊਗੀ, ਪਰ ਅੱਜ ਤੁਹਾਨੂੰ ਕਨਫਰਮ ਹੋ ਗਿਆ। ਔਰ ਅਜੇ ਤਾਂ ਬਹੁਤ ਜਣੇ ਪਿੱਛੇ ਖਲੋਤੇ ਆ ਜਿਹੜੇ ਸਕਰੀਨ ਤੇ ਆਉਣ ਤੋਂ ਡਰਦੇ ਆ, ਅੱਗੇ ਆਣ ਕੇ ਆਪਣੀ ਪ੍ਰੋਬਲਮ ਜਿਨ੍ਹਾਂ ਨੇ ਨਹੀਂ ਦੱਸੀ। ਬਹੁਤ ਜ਼ਿਆਦਾ ਆ। ਹਾਲੇ ਤਾਂ ਉਹ ਨਹੀਂ ਆਏ ਜਿਨ੍ਹਾਂ ਦੇ ਬੂਹਿਆਂ ਦੇ ਅੱਗੇ ਪਾਣੀ ਡੁੱਲਿਆ ਹੁੰਦਾ ਆ। ਹੱਥ ਖੜੇ ਕਰਕੇ ਦੱਸਿਓ ਮਾੜਾ ਜਿਹਾ। ਉਹ ਦੇਖੋ ਪਿੱਛੇ, ਜਿਨ੍ਹਾਂ ਦੇ ਬੂਹਿਆਂ ਅੱਗੇ ਪਾਣੀ ਡੁੱਲਿਆ ਹੁੰਦਾ ਆ, ਅਜੇ ਉਹ ਨਹੀਂ ਆਏ। ਜਿਨ੍ਹਾਂ ਨੂੰ ਅੱਖਾਂ ਬੰਦ ਕਰਕੇ ਮੂੰਹ ਧੋਣ ਤੋਂ ਡਰ ਲੱਗਦਾ ਹੈ, ਜੇ ਉਹ ਨਹੀਂ ਅੱਗੇ ਆਏ। ਦੇਖੋ ਹੱਥ ਖੜੇ ਹੁੰਦੇ। ਕਿਹੜੀ ਗੱਲ ਨਹੀਂ ਜਾਣਦਾ ਪਵਿੱਤਰ ਆਤਮਾ? ਤੁਸੀਂ ਕੀ ਲੱਭਣ ਇੱਧਰ ਉੱਧਰ ਜਾਂਦੇ ਹੋ? ਆਹ ਗੱਲਾਂ ਸੁਣਨ ਵਾਸਤੇ? ਅੱਜ ਤੁਸੀਂ ਸੁਣ ਲਈਆਂ, ਸੰਤੁਸ਼ਟ ਹੋ ਗਏ? ਕੀ ਇਹ ਗੱਲਾਂ ਤੁਹਾਨੂੰ ਨਹੀਂ ਪਤਾ ਕਿ ਤੁਹਾਡੇ ਜੀਵਨ 'ਚ ਹੁੰਦੀਆਂ ਆ? ਇਹੀ ਗੱਲਾਂ ਤੁਸੀਂ ਸੁਣਨ ਦੇ ਲਈ ਜਾਂਦੇ ਹੋ ਕਿ ਕੋਈ ਸਾਨੂੰ ਦੱਸੇ। ਲਓ ਅੱਜ ਤੁਹਾਨੂੰ ਦੱਸ ਦਿੱਤੀਆਂ। ਪਰ ਮੈਂ ਤੁਹਾਨੂੰ ਕਹਿੰਦੀ ਆ, ਉਹ ਸਿਰਫ ਦੱਸਦੇ ਆ, ਪਰ ਅੱਜ ਤੁਸੀਂ ਯਿਸੂ ਮਸੀਹ ਦੇ ਨਾਮ 'ਚ ਆਜ਼ਾਦ ਹੋ ਰਹੇ ਹੋ, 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 ਆਜ਼ਾਦ ਹੋ ਰਹੇ ਹੋ। ਹਰੇਕ ਉਹ ਦੁਸ਼ਟ ਆਤਮਾ ਜਿਹੜਾ ਵਿਭਚਾਰ ਦਾ ਆਤਮਾ ਆ, ਜਿਹੜਾ ਸੁਪਨਿਆਂ ਵਿੱਚ ਗਲਤ ਸੰਬੰਧ ਬਣਾਉਂਦਾ ਆ, ਪਤੀ ਪਤਨੀ ਦਾ ਰੂਪ ਧਾਰ ਕੇ ਤੁਹਾਡੇ ਨਾਲ ਗਲਤ ਸੰਬੰਧ ਬਣਾਉਂਦਾ, ਮੈਂ ਪਰਮੇਸ਼ਵਰ ਦੀ ਦਾਸੀ ਪਰਮੇਸ਼ਵਰ ਦੇ ਪਾਏ ਹੋਏ ਅਧਿਕਾਰ ਦੇ ਨਾਲ ਉਸ ਦੁਸ਼ਟ ਆਤਮਾ ਨੂੰ ਝਿੜਕਦੀ ਆ, ਹੁਕਮ ਕਰਦੀ ਆ, ਇਹਨਾਂ ਨੂੰ ਛੱਡ ਕੇ ਚਲਿਆ ਜਾ, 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 ਜਾ। ਮੈਂ ਤੁਹਾਡੀ ਆਜ਼ਾਦੀ ਦੀ ਘੋਸ਼ਣਾ ਕਰਦੀ ਆ, ਪਰ ਤੁਹਾਨੂੰ ਪ੍ਰਭੂ ਦੇ ਹੱਥ ਹੇਠ ਲੈ ਕੇ ਆਉਣੀ ਆ, ਪਰਮੇਸ਼ਰ ਦੀ ਸੁਰੱਖਿਆ ਵਿੱਚ ਲੈ ਕੇ ਆਉਣੀ ਆ। ਤੁਸੀਂ ਆਜ਼ਾਦ ਹੋ ਚੁੱਕੇ ਹੋ। ਹਰੇਕ ਉਹ ਦੁਸ਼ਟ ਆਤਮਾ ਜਿਹੜਾ ਤੁਹਾਡੇ ਘਰ ਦੇ ਵਿੱਚ ਗੰਦ ਨੂੰ ਸੁੱਟਦਾ ਆ, ਜਿਹੜਾ ਤੁਹਾਡੇ ਪੈਸਿਆਂ ਦੀ ਚੋਰੀ ਕਰਦਾ ਆ, ਹਰੇਕ ਦੁਸ਼ਟ ਆਤਮਾ ਜਿਹੜਾ ਬਿਨਾਂ ਸਿਰ ਤੋਂ ਤੁਹਾਨੂੰ ਨਜ਼ਰ ਆ ਰਿਹਾ, ਤੁਹਾਡੇ ਬੱਚਿਆਂ ਨੂੰ ਨਜ਼ਰ ਆ ਰਿਹਾ, ਤੁਹਾਨੂੰ ਸੌਣ ਨਹੀਂ ਦਿੰਦਾ, ਕਲੇਸ਼ ਪਾਉਂਦਾ ਆ, ਤੁਹਾਡੇ ਕੱਪੜੇ ਚੱਕ ਕੇ ਲੈ ਜਾਂਦਾ ਆ, ਤੁਹਾਡੀਆਂ ਚੀਜ਼ਾਂ ਨੂੰ ਸਾੜਦਾ ਆ, ਕੱਪੜਿਆਂ ਨੂੰ ਵੱਢਦਾ ਆ, ਹਰ ਦੁਸ਼ਟ ਆਤਮਾ ਦੇ ਕੰਮ ਨੂੰ ਯਿਸੂ ਮਸੀਹ ਦੇ ਨਾਮ 'ਚ ਮੈਂ ਰੱਦ ਕਰ ਦਿੰਦੀ ਆ। ਉਹਦੀ ਸਾਰੀ ਸ਼ਕਤੀ ਨੂੰ ਪਰਮੇਸ਼ਰ ਦੇ ਦਿੱਤੇ ਬੰਨਣ ਤੇ ਖੋਲਣ ਦੇ ਅਧਿਕਾਰ ਦੇ ਨਾਲ ਬੰਨ ਦਿੰਦੀ ਆ। ਅੱਜ ਤੋਂ ਲਾ ਕੇ ਉਹਦਾ ਤੁਹਾਡੇ ਉੱਤੇ ਕੋਈ ਅਧਿਕਾਰ ਨਹੀਂ ਆ, ਕੋਈ ਅਧਿਕਾਰ ਨਹੀਂ ਆ, ਕੋਈ ਅਧਿਕਾਰ ਨਹੀਂ ਆ। ਤੁਸੀਂ ਯਿਸੂ ਮਸੀਹ ਦੇ ਲਹੂ ਦੇ ਨਾਲ ਮੁੱਲ ਖਰੀਦੇ ਗਏ ਹੋ। ਮੈਂ ਤੁਹਾਨੂੰ ਕੱਲੇ ਕੱਲੇ ਨੂੰ ਪ੍ਰਭੂ ਯਿਸੂ ਮਸੀਹ ਦੇ ਲਹੂ ਦੇ ਵਿੱਚ ਕਵਰ ਕਰਦੀ ਹਾਂ। ਸਿਰ ਤੋਂ ਲੈ ਕੇ ਪੈਰਾਂ ਦੀਆਂ ਤਲੀਆਂ ਤੱਕ ਤੁਹਾਨੂੰ ਯਿਸੂ ਦੇ ਲਹੂ ਦੇ ਵਿੱਚ ਢੱਕ ਦਿੰਦੀ ਹਾਂ। ਹਰੇਕ ਸੱਪ ਦਾ ਗੰਦਾ ਆਤਮਾ ਇਹਨਾਂ ਨੂੰ ਛੱਡ ਕੇ ਚਲਿਆ ਜਾਏ, ਚਲਿਆ ਜਾਏ, ਚਲਿਆ ਜਾਏ।